ਇਹ ਮੁੰਡੇ ਨੂੰ ਕਹਿ ਕੇ ਹਨਾ ਪੜ੍ਹਾ ਦੋ, ਆਪ ਬਾਹਰ ਵਗ ਕੇ ਭੈਣ ਦੀ ਬਲੋਚ ਨਹੀਂ।
ਕੀ ਕਰਦਾ, ਕੀ ਕਰਦਾ ਹੈ, ਕੀ ਕਰ? ਜਿਵੇਂ ਤੇਰੀ ਭੂਆ ਆ ਗਈ ਜਾਂ ਤੇਰਾ ਮਾਮਾ ਆ ਗਿਆ ਹਨਾ, ਤੂੰ ਸੱਚੀ ਸੱਚੀ ਦਿਲੋਂ ਦੱਸੀ, ਜਦੋਂ ਜਾਂਦੇ ਹੁੰਦੇ ਤੂੰ ਸੋਚਦਾ ਹੁੰਦਾ ਵੀ ਯਾਰ ਵੀ ਲੱਗਦਾ 100 ਰੁਪਏ ਦੇ ਕੇ ਜਾਣਗੇ?
ਹਾਂ। ਹਾਂ, ਇਹ ਸੋਚਦਾ।
ਕੀ ਕਿਹਦੇ ਤੇ ਹੁੰਦਾ ਵੱਧ ਐ ਹੁੰਦਾ?
ਇਹ ਮੈਨੂੰ ਹੁੰਦਾ ਗਾ ਮਾਸੜ ਦੇ।
ਮਾਸੜ ਤੇ ਮਾਸੜ ਦੇ ਕੇ ਜਾਂਦਾ ਪੈਸੇ?
ਨਾ।
ਅੱਛਾ, ਐਂ ਦੱਸ ਵੀ ਸਭ ਤੋਂ ਬੁਰਾ ਰਿਸ਼ਤੇਦਾਰ ਤੈਨੂੰ ਕਿਹੜਾ ਲੱਗਦਾ, ਤੈਨੂੰ ਲੱਗਦਾ ਵੀ ਆਉਂਦੇ ਤਾਂ ਹੈਗੇ ਨੇ, ਐਂ ਜੇ ਪੁੱਛੀ ਜਾਣਗੇ ਵੀ ਯਾਰ ਹੁਣ ਪੜ੍ਹਾਈ ਕਿਵੇਂ ਚੱਲਦੀ, ਫਲਾਣਾ ਢਿਮਕਾ, ਜੇ ਜਦੋਂ ਜਾਣਾ ਹੁੰਦਾ ਉਦੋਂ ਮੂੰਹ ਜਿਹਾ ਚੱਕ ਕੇ ਤੁਰ ਪੈਂਦਾ ਵੀ ਪੰਜੀ ਦੇ ਕੇ ਨਹੀਂ ਜਾਂਦੇ ਵਾਸਤੇ।
ਇਹ ਮਾਮਾ।
ਵਧੀਆ ਨਹੀਂ ਬੰਦਾ? ਕੇਲੇ ਦਾ ਲਿਆਉਂਦੇ ਹੋਊਗਾ।
ਉਹ ਤਾਂ ਬਸ ਖਾ ਪੀ ਕੇ ਵਗ ਜਾਂਦਾ।
ਕੀ ਖਾ ਪੀ ਕੇ ਜਾਂਦਾ?
ਭੁਜੀਆ, ਚਾਹ, ਬਿਸਕੁਟ। ਤੁਲਸ ਤੁਲਸ ਕੇ ਵਗ ਜਾਂਦਾ।
ਅੱਛਾ, ਪੈਸੇ ਨਹੀਂ ਦੇ ਕੇ ਜਾਂਦਾ?
ਹਾਂ।
ਲਾਂਭਾ ਦੇ ਦੇ ਵੀਡੀਓ ਰਾਹੀਂ।
ਨਾਲ ਹੀ ਟੱਬਰ ਲਿਆਉਂਦਾ ਗਾ।
ਟੱਬਰ ਵੀ ਨਾਲ ਲਿਆਉਂਦਾ।
ਹੋਰ।
ਤੇ ਮੈਂ ਕਹਿ ਦੇ ਵੀਡੀਓ ਰਾਹੀਂ ਕਹਿ ਦੇ ਕਿ ਮਾਮਾ ਜੀ ਸਾਡੇ ਤਾਂ ਵੜੀਂ ਕਿ ਜੇ ਪੈਸੇ ਦੇ ਕੇ ਜਾਇਆ ਕਰੇਗਾ।
ਮਾਮਾ ਤਾਂ ਵੜੀਂ।
ਅੱਛਾ ਚੱਲ, ਸਰੀਰਕ ਸਿੱਖਿਆ ਦਾ ਜਿਹੜਾ ਤੁਹਾਡਾ ਮਾਸਟਰ ਆ, ਉਹ ਤੈਨੂੰ ਕਿਵੇਂ ਲੱਗਦਾ ਵੀ ਕਿਵੇਂ ਪੜ੍ਹਾਉਂਦਾ?
ਉਹ ਬਸ ਕੁੱਟ-ਕੁੱਟ ਕੇ ਪੜ੍ਹਾਉਂਦਾ।
ਕੁੱਟ। ਅੱਛਾ, ਕੁੱਟ-ਕੁੱਟ ਕੇ ਪੜ੍ਹਾਉਂਦਾ। ਕੋਈ ਇਹੋ ਜਿਹਾ ਜਿਹੜਾ ਤੈਨੂੰ ਸਭ, ਅੱਛਾ ਚੱਲ ਠੀਕ ਹੈ, ਜਿਹੜਾ ਤੈਨੂੰ ਐਂ ਲੱਗਦਾ ਵੀ ਕੀ ਚੀਜ਼ ਤੋਂ ਤੈਨੂੰ ਵਧੀਆ ਲੱਗਦਾ ਹੋ ਜਾਂ ਕੀ ਚੀਜ਼ ਤੋਂ ਤੈਨੂੰ ਵਧੀਆ ਨਹੀਂ ਲੱਗਦਾ ਮਾਸਟਰ?
ਵਧੀਆ ਨੀ ਲੱਗਦਾ। ਮਤਲਬ ਇਹ ਮੁੰਡੇ ਨੂੰ ਕਹਿ ਕੇ ਹਨਾ ਪੜ੍ਹਾ ਦੋ, ਆਪ ਬਾਹਰ ਵਗ ਕੇ ਭੈਣ ਦੀ ਬਲੋਚ ਨਹੀਂ।
ਕੀ ਕਰਦਾ, ਕੀ ਕਰਦਾ ਹੈ, ਕੀ ਕਰ? ਅੱਛਾ ਮੈਨੂੰ ਐਂ ਦੱਸ ਪਹਿਲਾਂ ਵੀ ਤੂੰ ਹੁਣ ਜਿੱਦੇ ਤੂੰ ਮੈਨੂੰ ਪਹਿਲਾਂ ਤੜਕੇ ਦੀ ਗੱਲ ਹੈ, ਤੂੰ ਕਹਿੰਦਾ ਮੇਰੀ ਇਹਦੇ ਚ ਕਿ ਪੋਡਕਾਸਟ ਮੇਰੀ ਚੱਪਲਾਂ ਨਾ ਆ ਜਾਣ ਕਹਿੰਦਾ ਵਿੱਚ, ਕਾਹਤੋਂ ਨਾ ਆਉਣ, ਮਤਲਬ ਕਾਰਨ? ਮਹਿੰਗੀਆਂ ਵਾਲੀ ਲੈਂਦੀਆਂ ਹੋਈਆਂ, ਕਿੰਨੇ ਦੀ ਲੈਂਦੀਆਂ ਸੀ? ਸਹੀ ਸਹੀ ਦੱਸੀ, ਸਹੀ ਸਹੀ।
ਹਜ਼ਾਰ ਦੀਆਂ।
ਹੈ?
ਹਜ਼ਾਰ ਦੀਆਂ।
ਥੱਲੇ ਕਰਕੇ, ਹੱਥ ਥੱਲੇ ਕਰਕੇ ਹੁਣ ਦੱਸ, ਥੱਲੇ ਹੱਥ ਕਰਕੇ।
2000 ਦੀ।
ਹਾਂ, ਹੁਣ?
ਹਜ਼ਾਰ ਦੀਆਂ।
ਹੈ? ਅੱਛਾ, ਹੱਸਦਾ ਮਨਵੀਰ ਤੂੰ ਬਹੁਤ ਆ ਹਨਾ, ਹਾਸੀ ਦਾ ਕਾਰਨ ਕੀ ਮੇਨ?
ਅੰਦਰੋਂ ਅੰਦਰ ਆ ਜਾਂਦੀ।
ਅੰਦਰੋਂ ਅੰਦਰ ਹੀ, ਬਾਹਰੋਂ ਬਾਹਰ ਨਹੀਂ ਆਉਂਦੀ। ਹਾਂ ਚਲੋ, ਕੋਈ ਗੱਲ ਇਹੋ ਜਿਹੀ ਸੁਣਾ ਜਿਹੜੀ ਤੋਂ ਤੂੰ ਦੁਖੀ ਹੋ ਜਾਂਦਾ। ਹੱਸਦਾ ਤੂੰ ਬਹੁਤ ਆ, ਸਾਨੂੰ ਪਤਾ, ਪਰ ਤੂੰ ਦੁਖੀ ਕਿਹੜੀ ਗੱਲ ਨੂੰ ਲੈ ਕੇ ਹੋ ਜਾਂਦਾ? ਕਦੇ ਹੋ ਜਾਂਦਾ ਤੂੰ? ਕਿਹੜੀ ਗੱਲ ਨੂੰ ਲੈ ਕੇ?
ਇਹ ਮੈਂ ਜੋ ਪੈਸੇ ਨਹੀਂ ਦੇ ਕੇ ਜਾਂਦੇ ਰਿਸ਼ਤੇਦਾਰਾਂ ਨੂੰ।
ਅੱਛਾ, ਉਦੋਂ ਦੁਖੀ ਹੋ ਜਾਂਦਾ। ਅੱਛਾ, ਤੇ ਖੁਸ਼ ਕਦੋਂ ਹੁੰਦਾ ਜ਼ਿਆਦਾਤਰ?
ਖੁਸ਼ ਆ ਜੋ ਪੈਸੇ ਦੇ ਕੇ ਜਾਂਦੇ ਆ।
ਉਦੋਂ ਖੁਸ਼ ਹੁੰਦਾ। ਮੈਂ ਤੇਰਾ ਸਾਰਾ ਜਿਹੜਾ ਸਿਸਟਮ ਹੈ ਤੇਰਾ ਰਿਸ਼ਤੇਦਾਰਾਂ ਨਾਲ ਹੀ ਆ। ਕੱਲ੍ਹ ਨੂੰ ਫਿਰ ਜੇ ਮੰਨ ਲਓ ਤੇਰਾ ਵਿਆਹ ਹੋ ਗਿਆ, ਫਿਰ ਘਰ ਵਾਲੀ ਨੇ ਸੌਦਾ ਮੰਗ ਲਿਆ ਤਾਂ ਕਿਹਾ ਕਰਾਂਗੇ ਵੀ ਜੇ ਮਾਮਾ ਦੇ ਕੇ ਜਾਊ ਫੇਰ ਲੈ ਕੇ ਆਊ? ਹਾਂ।
ਆਪ ਉਹਨਾਂ ਕੇ ਵਗ ਜੂ।
ਹੈ?
ਆਪ ਉਹਨਾਂ ਕੇ ਵਗ ਜੂ।
ਮਤਲਬ ਵੀ ਆਪ ਨਹੀਂ ਕਮਾਉਣਾ। ਵੱਡਾ ਹੋ ਕੇ ਬਣਨਾ ਕੀ ਆ?
ਵੱਡਾ ਹੋ ਕੇ ਆਪਾਂ ਨਿਹੰਗ।
ਨਿਹੰਗ ਬਣਨਾ। ਨਹੀਂ ਕੰਮ ਉਹ ਨਿਹੰਗ ਦਾ ਬਣਨਾ, ਉਹ ਕਾਰੋਬਾਰ ਦਾ ਸਾਧਨ ਵੀ ਤਾਂ ਜ਼ਰੂਰੀ ਹੈ ਕੋਈ। ਕਮਾਈ ਕਿੱਥੋਂ ਆਊਗੀ? ਕਮਾਈ ਪੈਸਾ ਕਿੱਥੋਂ ਆਊਗਾ?
ਕਮਾਈ ਮਤਲਬ ਤਬਲਾ ਤੁਬਲਾ ਜਾਂ।
ਤਬਲਾ ਤੁਬਲਾ ਕਿਵੇਂ?
ਤਬਲਾ।
ਹਾਂ।
ਉਵੇਂ।
ਨਹੀਂ, ਤਬਲਾ ਉਵੇਂ ਕੀ ਮਤਲਬ? ਵੀ ਤਬਲਾ ਬੱਲਾ ਵਜਾਉਣਾਗਾ ਕਿ ਵੇਚਿਆ ਕਰੇਗਾ?
ਪ੍ਰੋਗਰਾਮ।
ਪ੍ਰੋਗਰਾਮ ਤੇ ਤਬਲੇ ਵਜਾਇਆ ਕਰੇਗਾ, ਵੇਚਿਆ ਕਰੇਗਾ?
ਉਹ ਵਜਾਇਆ ਕਰ।
ਕਿਵੇਂ ਵਜਾਉਂਦੇ ਹੁੰਦੇ ਨੇ? ਲੈ ਦੱਸਣਾ ਤਾਂ ਫਿਰ ਫਰਜ਼ ਬਣਦਾ ਤੁਹਾਡਾ ਵੀ ਕਿਸ ਤਰ੍ਹਾਂ ਵੱਜਦਾ। ਐਂ ਕਰਕੇ। ਫਿਰ ਗਾਉਣ ਗੂਣ ਦਾ ਵੀ ਹੈਗਾ ਮਾੜਾ ਮੋਟਾ ਚਸਕਾ ਕਿ ਨਹੀਂ?
ਕੀ?
ਗਾਉਣ ਦਾ। ਹੋਰ ਨਹੀਂ, ਹੋਰ ਕੀ ਕੀ ਸ਼ੌਂਕ ਕੀ, ਖੇਡਣਾ ਖੂਡਣਾ ਕੀ ਪਸੰਦ ਆ?
ਖੇਡਣਾ। ਵਾਲੀਬਾਲ।
ਅੱਛਾ, ਮੈਂ ਤੇਰੇ 'ਚ ਇੱਕ ਚੀਜ਼ ਨੋਟਿਸ ਕੀਤੀ ਹੈ ਗੱਲ ਯਾਰ, ਜਿਵੇਂ ਮੰਨ ਲਓ ਤੇਰੀ ਆਹ ਛੋਟੀ ਉਮਰ 'ਚ ਜਵਾਕ ਜਿਵੇਂ ਦੇ ਨਲੀ ਚੋਚਲੇ ਜਿਹੇ ਹੁੰਦੇ ਨੇ, ਤੂੰ ਮਤਲਬ ਨੀ ਟੌਰ ਕੱਢੀ ਆ ਵੀ ਕੁੜਤਾ ਪਜਾਮਾ ਚਿੱਟਾ, ਕਾਲੀ ਪੱਗ 50 50 ਪੂਰੀ, ਮਤਲਬ ਪੱਗ ਬੰਨ੍ਹਣ ਦਾ ਸ਼ੌਂਕ ਕਦੋਂ ਕੁ ਪੈ ਗਿਆ ਇਹ?
ਸ਼ੁਰੂ ਤੋਂ।
ਨਹੀਂ, ਸ਼ੁਰੂ ਤੋਂ ਕਦੋਂ ਕਦੋਂ? ਮਤਲਬ ਜਦੋਂ ਹੋਇਆ ਹੋਇਆ?
ਮਤਲਬ ਹਾਂ। ਉਹ ਤਾਂ ਪਤਾ ਹੀ ਨਹੀਂ ਸੀ।
ਨਹੀਂ, ਹੁਣ ਤੇਰਾ ਉਹੀ ਮੈਂ ਕਹਿੰਦਾ ਵੀ ਸ਼ੁਰੂ ਤੋਂ, ਹੁਣ ਤੇਰੀ ਉਮਰ ਕਿੰਨੀ ਹੈ?
2-3 ਸਾਲ ਤੋਂ ਬਾਅਦ ਉਦੋਂ।
ਅੱਛਾ। ਬਾਹਰਲੇ ਬੰਦੇ ਵੀ ਹੱਸ ਰਹੇ ਆਪਣੀ ਗੱਲ ਸੁਣ ਕੇ। ਨਹੀਂ, ਮੰਨ ਕਿੰਨੇ ਸਾਲ ਦਾ ਸੀ ਉਦੋਂ ਜਦੋਂ ਤੈਨੂੰ ਪੱਗ ਬੰਨ੍ਹਣ ਦਾ ਸ਼ੌਂਕ ਪਿਆ?
ਮੈਨੂੰ ਮਤਲਬ 5-6 ਸਾਲ ਹੋ ਗਏ।
5-6 ਸਾਲ ਹੋ ਗਏ। ਉਮਰ ਕਿੰਨੀ ਹੋ ਗਈ?
ਉਮਰ 11।
11 ਸਾਲ ਦੀ ਉਮਰ ਹੋ ਗਈ। ਤੇ ਮਤਲਬ 5 ਸਾਲ ਹੋ ਗਏ ਪੱਗ ਬੰਨ੍ਹਦਿਆਂ ਨੂੰ। ਇਹ ਕਿਹੜੀ ਪੱਗ ਮਤਲਬ ਵੱਜਦੀ ਆ ਹੁਣ? ਜਿਵੇਂ ਕਹਿੰਦੇ ਕੋਈ ਪਟਿਆਲਾ ਸ਼ਾਹੀ ਕਹਿ ਦਿੰਦਾ, ਕੋਈ ਬਲਾਂ ਵਾਲੀ ਕੋਈ ਪੱਗ, ਮਤਲਬ ਕੋਈ ਕਿੱਦਾਂ ਦੀ ਹੈ ਨਾ, ਕੋਈ ਪੇਚਾਂ ਵਾਲੀ, ਮਤਲਬ ਇਹ ਪੱਗ ਕਿਹੜੀ ਵੱਜਦੀ ਆ?
ਇਹ ਬਲਾਂ ਵਾਲੀ।
ਹਾਂ। ਇਹ ਬਲਾਂ ਵਾਲੀ ਪੱਗ ਆ, ਸੋਹਣੀ ਬੰਨ੍ਹਦੇ ਹੋ ਮਤਲਬ ਪੱਗ ਤੁਸੀਂ। ਸਿੱਖੀ ਕਿੱਥੋਂ ਤੁਸੀਂ ਫਿਰ?
ਸਿੱਖੀ ਆਪ।
ਮੰਨ ਲਓ ਆਪ ਖੁਦ ਮਿਹਨਤ ਕੀਤੀ ਆ।
ਆਪ ਖੁਦ।
ਘਰ ਤੇ ਹੋਰ ਵੀ ਬੰਨ੍ਹਦਾ ਕੋਈ ਪੱਗ?
ਨਾ।
ਹਾਂ, ਤੇ ਤੂੰ ਸ਼ੁਰੂਆਤ ਹੋਈ ਹੈ ਮੰਨ ਲਓ।
ਮੈਂ ਇਕੱਲਾ।
ਟੋਟਲ ਕਿੰਨੇ ਭੈਣ ਭਾਈ ਹੋ ਫਿਰ ਹੁਣ?
ਦੋ।
ਦੋ। ਮਤਲਬ ਸਾਰਿਆਂ ਚੋਂ ਵੱਡੇ ਹੋ ਤੁਸੀਂ ਕਿ ਛੋਟੇ ਹੋ?
ਅਸੀਂ ਛੋਟੇ।
ਛੋਟੇ ਹੋ, ਠੀਕ ਹੈ। ਫਿਰ ਭੈਣਾਂ ਵਿਆਹਤੀਆਂ?
ਭੈਣਾਂ ਦੋ ਭਾਈ ਨੇ।
ਦੋ ਭੈਣਾਂ, ਦੋ ਭਾਈ?
ਦੋ ਭਾਈ ਇਕੱਲੇ।
ਇਕੱਲੇ ਦੋ ਭਾਈ, ਪਿੱਛੇ ਭੈਣ ਕੋਈ ਨਹੀਂ ਹੈਗੀ। ਚਲੋ ਵਧੀਆ ਗੱਲ ਇਹ ਵੀ। ਵੱਡਾ ਭਰਾ ਦੂਜਾ, ਤੁਸੀਂ ਛੋਟੇ ਹੋ। ਉਹਦੇ ਵਿਆਹ ਤੇ ਨੱਚਣਾ?
ਹੂੰ।
ਕਿਹੜੀ ਬੋਲੀ ਪਾਉਣੀ ਆ?
ਆਉਂਦੀ ਨੀ।
ਬੋਲੀ ਨਹੀਂ ਕੋਈ ਆਉਂਦੀ, ਨੱਚਣਾ ਇਕੱਲਾ, ਬੋਲੀ ਕੋਈ ਹੋਰ ਪਾਊਗਾ।
ਬੋਲੀ ਕੋਈ।
ਠੀਕ ਹੈ। ਅੱਛਾ, ਤੇਰਾ ਵਿਆਹ ਜੇ ਮੰਨ ਲਓ ਕਰਨਾ ਵੀ ਹੁਣ, ਤੂੰ ਕਰਾਉਣ ਨੂੰ ਰਾਜੀ ਹੈ?
ਨਾ।
ਹਾਂ।
ਥੋੜਾ।
ਕਿੰਨੇ ਸਾਲ ਨਹੀਂ ਕਰਾਉਣਾ ਹਲੇ?
ਮੈਂ ਮਤਲਬ 20 ਕੁ ਸਾਲ।
ਹਲੇ 20 ਸਾਲ ਨਹੀਂ ਕਰਾਉਣਾ?
15 ਕੁ।
ਜੇ ਮੰਨ ਲਾ ਜਿਵੇਂ ਹੁਣ ਵੀਡੀਓ ਆਪਣੀ ਚੱਲ ਰਹੀ ਹੈ, ਜੇ ਕੋਈ ਕੁੜੀ ਤੈਨੂੰ ਪਸੰਦ ਕਰ ਲੇ, ਤਾਂ ਤੈਨੂੰ ਵੀ ਤਾਂ ਪਸੰਦ ਆਉਣੀ ਚਾਹੀਦੀ ਹੈ ਕੁੜੀ ਮੇਨ।
ਕੁੜੀ ਤੈਨੂੰ ਨਹੀਂ ਪਸੰਦ ਆਉਂਦੀ ਕੁੜੀ? ਊਂ ਕਹੇ ਜੀ ਪਸੰਦ ਆਈ ਕੁੜੀ, ਜੇ ਮਤਲਬ ਵਿਆਹ ਕਰਾਉਣਾ ਵੀ ਹੋਵੇ ਤਾਂ?
ਬਸ ਸਿੱਖੀ ਹੋਵੇ।
ਨਹੀਂ, ਸਿੱਖੀ ਚ ਤਾਂ ਹੋਵੇ।
ਹੋਰ ਭੈਣਾਂ ਦਾ ਕੁਛ ਨਾ।
ਹੈਂ?
ਹੋਰ ਭੈਣਾਂ ਦੇ ਕੁਛ ਨਾ ਹੋਵੇ, ਸਿੱਖੀ ਹੋਵੇ।
ਮਤਲਬ ਵੀ ਸਿੱਖ ਭਾਈਚਾਰੇ ਚ ਹੋਵੇ ਤੇ ਮਤਲਬ ਵੀ ਸਰਦਾਰਨੀ ਹੋਵੇ।
ਹੂੰ।
ਦਮਾਲਾ ਬੰਨ੍ਹਦੀ ਹੋਵੇ ਚੱਲੂ?
ਹੂੰ।
ਫੇਰ ਕਰਾ ਲੇਗਾ?
ਹੂੰ।
ਠੀਕ ਆ। ਤੇ ਅੱਛਾ, ਮੈਨੂੰ ਹੁਣ ਐਂ ਦੱਸ ਪਹਿਲਾਂ, ਜਿਵੇਂ ਮੰਨ ਲਓ ਇੱਕ ਤਾਂ ਤੇਰੀਆਂ ਸਕੂਲ ਦੀਆਂ ਗੱਲਾਂ ਮੈਂ ਕਰਨੀਆਂ ਜ਼ਿਆਦਾਤਰ ਅੱਜ, ਜਾਂ ਫਿਰ ਤੇਰੀਆਂ ਮਤਲਬ ਘਰ ਪਰਿਵਾਰ ਦੇ ਵਿੱਚ ਲਾ ਕੇ ਚੱਲ ਪਾ, ਇੱਕ ਦੋਸਤ ਮਿੱਤਰ ਹੁੰਦੇ ਨੇ ਆਪਣੇ, ਉਹਨਾਂ ਚੋਂ ਕਿਹੜੇ ਬੰਦੇ ਇਹ ਜਿਹੜੇ ਤੈਨੂੰ ਗੱਲ ਵੀ ਘੈਂਟ ਲੱਗਦੀ ਜਾਂ ਤੈਨੂੰ ਐਂ ਲੱਗਦਾ ਬੰਦਾ ਯਾਰ ਉਹ ਤਾਂ ਸਿਰੇ ਹੀ ਆ? ਤੇਰੇ ਯਾਰ ਬੇਲੀ ਕਿੰਨੇ ਉਹਨਾਂ ਚੋਂ ਦੇਖ ਕਿਹੜਾ ਬੰਦਾ ਜਿਹਦੇ ਤੇਰੀ ਵੱਧ ਬਣਦੀ ਹੈ, ਕਾਹਤੋਂ ਬਣਦੀ ਹੈ ਦੇਖ ਤੂੰ।
ਪੂਰੀ ਵਧੀਆ।
ਹਾਂ।
ਜਸਵਿੰਦਰ।
ਜੁੰਡੀ ਦਾ ਯਾਰ ਤੇਰਾ ਜਿਹੜਾ?
ਹੂੰ।
ਉਹ ਚ ਖਾਸੀਅਤ ਕੀ ਹੈ?
ਉਹ ਤਾਂ ਵਧੀਆ ਹੁੰਦਾ ਉਹ।
ਹਾਂ। ਕਿਵੇਂ ਮਤਲਬ ਵਧੀਆ ਬੰਦਾ, ਮਤਲਬ ਵੀ ਚਵਲਾਂ ਨਹੀਂ ਮਾਰਦਾ?
ਨਾ।
ਸਿਆਣੀ ਗੱਲ ਕਰਦਾ ਉਹ?
ਪਿੱਛੋਂ ਨਾ ਇਹ ਗੱਲਾਂ ਨਹੀਂ ਕਰਦਾ।
ਪਿੱਛੋਂ ਨਹੀਂ ਚੁਗਲੀ ਨਹੀਂ ਕਰਦਾ ਮਤਲਬ ਤੇਰੀ? ਉਹ ਕੋਈ ਉਹ ਚ ਹੋਰ ਘੈਂਟ ਗੱਲ ਜਿਹੜੀ ਤੈਨੂੰ ਲੱਗਦੀ ਵੱਧ ਵਧੀਆ ਵੀ ਯਾਰ ਆਹ ਯਾਰੀ ਵਾਲੀ ਗੱਲ ਚ?
ਹੋਰ।
ਦੁੱਖ ਸੁੱਖ ਚ ਖੜਦਾ?
ਉਹਦੀ ਖੜ ਜਾਂਦਾ।
ਅੱਛਾ, ਤੇਰਾ ਉਹ ਕਿੱਸਾ ਦੱਸ ਪਹਿਲਾਂ, ਤੇਰਾ ਕਿੱਸਾ ਕਿਹੜਾ ਕਹਿੰਦਾ ਕਿ ਬੰਦੇ ਨੇ ਮੇਰੇ 5 ਰੁਪਏ ਨਹੀਂ ਮੋੜੇ ਸੀ 2 ਸਾਲ।
ਉਹ?
ਹਾਂ।
ਇਹ ਆਇਆ, ਉਹ ਅਸੀਂ ਜਾਂਦੇ ਸਕੂਲ।
ਹਾਂ।
ਹਨਾ?
ਹੂੰ।
ਸਕੂਲ ਜਾਂਦੇ ਹੁੰਦੇ ਸੀ। ਉਹਨਾਂ ਮੈਂ ਲੈਣਾ 10 ਰੁਪਏ।
ਠੀਕ ਹੈ, 10 ਰੁਪਏ ਨਾਲ ਜਾਂ 5 ਰੁਪਏ ਸੀ? ਵਿਆਜ ਲੱਗੇ ਵਿੱਚ 10 ਹੋ ਗਏ ਹੋਣਗੇ।
ਵਿਆਜ ਲੱਗੇ।
ਅੱਛਾ।
ਹਾਂ, ਹਨਾ ਬਈ ਉਹਨੂੰ ਮੈਂ ਦੇ ਤੇ ਚੱਲ, ਉਹਨਾਂ ਮੈਂ ਤੈਨੂੰ ਕੱਲ ਨੂੰ ਮੋੜ। ਹਨਾ, ਉਹਨੂੰ ਹੋ ਗਏ ਹੁਣ 2 ਸਾਲ, ਦਿੱਤੇ ਨਹੀਂ ਉਹਨੇ।
ਅੱਛਾ, ਜਦੋਂ ਘਰੋਂ ਕਈ ਵਾਰ ਤੇਰੀ ਮੰਮੀ ਨੇ ਜਾਂ ਤੇਰੇ ਡੈਡੀ ਨੇ ਪੈਸੇ ਫੜੇ ਹੋਣ ਵੀ ਆਹ ਲੈ 10 ਰੁਪਏ ਆਲੂ ਲਿਆ, ਕਦੇ ਕੁੰਡੀ ਲਾਈ ਵਿੱਚੋਂ?
ਕੁੰਡੀ।
ਹਾਂ, ਝੂਠ ਨਾ ਬੋਲੀਂ, ਝੂਠ ਨਹੀਂ ਬੋਲਣਾ ਹੈ।
ਹਾਂ, ਲਾਈ।
ਕਿੰਨੇ ਕੁ ਵਾਰੀ ਸਹੀ ਸਹੀ ਦੱਸੀਂ।
ਇੱਕ ਦੋ ਵਾਰੀ।
ਜੇ ਮੰਨ ਲਓ ਇੱਕ ਦੋ ਵਾਰੀ ਕੁੰਡੀ ਲਾਈ, ਕਿੰਨੇ ਕਿੰਨੇ ਰੁਪਏ ਦੀ ਲਾ ਦੇਣਾ ਕੁੰਡੀ?
ਮੈਂ 5।
5 ਰੁਪਏ ਦੀ ਕੁੰਡੀ ਲਾ ਦੇਣਾ। ਜੇ ਮੰਨ ਲਓ ਵੀਡੀਓ ਦੇਖ ਲਈ ਤੇਰੇ ਡੈਡੀ ਨੇ, ਤੇਰੇ ਕੁੱਟ ਨਹੀਂ ਪੈਂਦੀ ਐ ਫਿਰ?
ਨਾ।
ਐ ਨਹੀਂ ਕੁਛ ਕਹਿੰਦੇ?
ਨਾ।
ਫਿਰ ਤਾਂ ਚੱਲ ਦੱਸ ਕੇ ਲਾ ਲਿਆ ਕਰ ਕੁੰਡੀ, ਫਿਰ ਤਾਂ ਕੋਈ ਦਿੱਕਤ ਨਹੀਂ। ਹੋਰ ਕੋਈ ਗੱਲ ਸੁਣਾ ਦੇ ਫਿਰ ਘੈਂਟ ਜਿਹੀ ਕੋਈ, ਮੈਨੂੰ ਖੁਸ਼ ਕਰਨ ਹਸਾਉਣ ਵਾਲੀ ਗੱਲ ਸੁਣਾ ਦੇ ਕੋਈ ਵੀ, ਮੈਨੂੰ ਹਾਸੀ ਆ ਜਾਏ, ਇਹੋ ਜਿਹੀ ਗੱਲ ਸੁਣਾ ਦੇ।
ਸਾਡੇ ਗਰਾਊਂਡ 'ਚ ਨਾ ਪਤਾ ਨੀ ਕਿਉਂ ਸਾਰੇ ਬੰਦੇ ਆ ਕੇ ਉੱਥੇ ਬਸ ਸਹੇਲੀਆਂ ਨਾਲ ਗੱਲਾਂ ਬਾਤਾਂ ਹੀ ਕਰੀ ਜਾਂਦੇ, ਚੁਗਲੀਆਂ ਕਰੀ ਜਾਂਦੇ।
ਸਹੇਲੀਆਂ ਨਾਲ ਚੁਗਲੀਆਂ ਕਾਹਦੀ ਹੁੰਦੀਆਂ? ਸਹੇਲੀਆਂ ਨਾਲ ਗੱਲਾਂ ਹੁੰਦੀਆਂ ਇਕੱਲੀਆਂ।
ਚੁਗਲੀਆਂ
ਹਾਂ, ਕਿਵੇਂ ਜੇ ਕਰਦੇ ਨੇ ਗੱਲ, ਤੂੰ ਤਾਂ ਦੇਖਦਾ ਹੋਵੇਂਗਾ।
ਨਾ।
ਹਾਂ, ਨਹੀਂ ਮੁੰਡੇ ਜਿਵੇਂ ਗੱਲਾਂ ਕਰਦੇ ਇਹੋ ਜਿਹੇ ਕੰਮਾਂ 'ਚ ਨਹੀਂ ਆਇਆ?
ਮੈਂ ਧਿਆਨ ਹੀ ਨਹੀਂ ਕਰਦਾ।
ਕਿਹੋ ਜਿਹਿਆਂ 'ਚ ਨਹੀਂ ਆਇਆ?
ਮੈਂ ਇਕੱਲਾ ਵਾਲੀਬਾਲ ਖੇਡਦਾ ਹੁੰਦਾ ਸੀ ਉੱਥੇ, ਭੱਜ ਭੁੱਜ ਕੇ ਆ ਜਾਂਦਾ ਸੀ।
ਅੱਛਾ। ਨਹੀਂ, ਉਹ ਮੁੰਡੇ ਬੈਠੇ ਹੁੰਦੇ ਗੱਲਾਂ ਕਿਵੇਂ ਜੇ ਕਰਦੇ ਹੁੰਦੇ?
ਮੈਂ ਕਬੱਡੀ ਕਬੁੱਡੀ ਦੀਆਂ ਗੱਲਾਂ।
ਨਹੀਂ, ਜਿਹੜੇ ਕੁੜੀਆਂ ਨਾਲ ਕਰਦੇ ਉਹ ਕਿਵੇਂ ਜੇ ਕਰਦੇ ਹੁੰਦੇ?
ਉਹ ਆਪਾਂ ਨੂੰ ਪਤਾ ਹੈ।
ਤੂੰ ਇਹ ਕੰਮਾਂ 'ਚ ਨਹੀਂ ਆਇਆ, ਸਿਆਣਾ ਗਾ, ਸਿਆਣਾ ਫਿਰ ਤਾਂ ਤੂੰ। ਜੇ ਤੈਨੂੰ ਫਿਲਮਾਂ 'ਚ ਕੰਮ ਕਰਨਾ ਪੈ ਜੇ ਤਾਂ ਕਿਹੜੀ ਐਕਟਿੰਗ ਵੱਧ ਕਰੇਗਾ?
ਹਸਾਉਣ ਲਈ।
ਹਸਾਉਣ ਦੀ, ਮਤਲਬ ਫਿਰ ਫਿਲਮ 'ਚ ਮੰਨ ਲਓ ਕੋਈ ਐਕਟਿੰਗ ਜਿਵੇਂ ਤੂੰ ਕਰਨੀ ਹੈ, ਕੋਈ ਰੋਲ ਕਰਨਾ ਮੰਨ ਲਓ, ਕਿਸ ਚੀਜ਼ ਦਾ ਰੋਲ ਅਦਾ ਕਰ ਸਕਦਾ ਮੈਂ?
ਮੈਂ? ਮਤਲਬ ਜਾਂ ਲੜਾਈ ਲੜੂਈ ਦਾ।
ਨਹੀਂ ਨਹੀਂ, ਲੜਾਈ ਵਾਲਾ ਤਾਂ ਅਲੱਗ ਰਹੇਗਾ, ਹਸਾਉਣ ਵਾਲਾ।
ਹਸਾਉਣ ਵਾਲਾ, ਹਸਾਉਣ ਵਾਲਾ ਵੀ ਕਰਦਾ।
ਹਾਂ, ਉਹ ਕਿਵੇਂ ਕਰੇਗਾ? ਮੰਨ ਲਓ ਕਿ ਚੱਲ ਕਿਸ ਚੀਜ਼ ਦਾ ਰੋਲ ਕਰ ਸਕਦਾ ਮੈਂ?
ਮੈਂ?
ਹਾਂ।
ਬਸ ਜਿਵੇਂ ਪੋਡਕਾਸਟ ਚੱਲ ਰਹੀ ਆ, ਹਨਾ?
ਹਾਂ।
ਉਹ ਤਾਂ ਆਪਣਾ ਹੋਊਗਾ।
ਹਾਂ ਹਾਂ।
ਐ ਉਹਨੂੰ ਮਤਲਬ ਸ਼ਾਇਰੀ ਸੁਣਾ ਕੇ।
ਹਾਂ।
ਉਹ ਸਿੱਧਾ।
ਹਾਂ।
ਠੋਕੂੰ ਚਪੇੜਾਂ ਉਹਦੇ ਬਾਅਦ।
ਸ਼ਾਇਰੀ ਸੁਣਾ ਫਿਰ, ਚਲੋ।
ਹੁਣ ਸ਼ਾਇਰੀ ਸੁਣਾਵਾਂ? ਮਨ ਮਰਜ਼ੀ ਦੇ ਮਾਲਕ ਆਂ, ਮੂੰਹਾਂ ਤੇ ਚੁੱਪ ਕੁੜੇ, ਆੜੀਆਂ ਕਿਵੇਂ ਪੁੱਗਦੀਆਂ ਨੇ ਤਪਿਆ ਨਾ ਤੂੰ ਪੁੱਛ ਕੁੜੇ।
ਅੱਛਾ, ਪਰ ਸਿੰਗਰ ਕਿਹੜਾ ਵੱਧ ਪਸੰਦ ਆ?
ਸਿੰਗਰ ਸਿੱਧੂ।
ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲਾ ਦਾ ਗਾਣਾ ਕਿਹੜਾ ਘੈਂਟ ਲੱਗਦਾ?
ਤਿੰਨ ਜ਼ੀਰੋਆਂ ਦੇ ਪਿੱਛੇ ਅੱਠ ਬੱਲੀਏ।
ਪੂਰਾ ਗਾਣਾ ਪੂਰਾ ਕਿਵੇਂ ਆ?
ਪੂਰਾ ਪੂਰਾ ਨਹੀਂ ਆਉਂਦਾ ਆਪਾਂ ਨੂੰ।
ਅੱਛਾ, ਪੂਰਾ ਵਾਰਾ ਨਹੀਂ ਆਉਂਦਾ ਆਪਾਂ ਨੂੰ, ਹੈਂ। ਅੱਛਾ, ਚਲ ਮੈਨੂੰ ਤੇਰੀ ਗੱਲਾਂ ਬਾਤਾਂ ਤੇਰੀਆਂ ਘੈਂਟ ਲੱਗੀਆਂ। ਜਾਂਦੇ ਜਾਂਦੇ ਜਿਹੜੇ ਆਪਣੇ ਦੇਖ ਰਹੇ ਨੇ ਮਿੱਤਰ ਪਿਆਰੇ ਸੱਜਣ, ਉਹਨਾਂ ਨੂੰ ਘੈਂਟ ਜਿਹਾ ਸੁਨੇਹਾ ਕੋਈ।
ਸੁਨੇਹਾ? ਲਾਈਕ ਕਰਿਓ, ਸਬਸਕ੍ਰਾਈਬ ਕਰੋ।
ਕੀ ਕਰਿਓ?
Like, subscribe.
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 ਹਾਂ, ਕਹਿ thank you, ਸ਼ੁਕਰੀਆ, ਮਿਹਰਬਾਨੀ।
Thank you, ਸ਼ੁਕਰੀਆ।
ਕਹਿ ਜਿਉਂਦੇ ਰਹੋ ਮੇਰੇ ਪਿਆਰੇ ਬੱਚਿਓ।
ਜਿਉਂਦੇ ਰਹੋ ਮੇਰੇ ਪਿਆਰੇ ਬੱਚੇ, ਮੈਂ ਹਜੇ ਵਿਆਹ ਨਹੀਂ ਕਰਾਇਆ।
ਚਲੋ ਠੀਕ ਹੈ ਜੀ, thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ।
ਹਾਂਜੀ।